ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ Ranjit Aulakh. ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਵਿੱਚ ਮਾਤਾ ਭਾਗ ਕੌਰ ਜੀ ਦੇ ਜਨਮ ਸਥਾਨ ਤੇ ਬਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ। ਉਹਨਾਂ ਦਾ ਜਨਮ ਗੁਰੂ ਅਰਜਨ ਦੇਵ ਜੀ ਦੇ ਸੇਵਕ ਚੌਧਰੀ ਬਾਬਾ ਲੰਗਾਹ ਜੀ ਦੇ ਪਰਿਵਾਰ ਵਿੱਚ ਹੋਇਆ। ਇਸ ਬੱਚੀ ਦੇ ਜਨਮ ਲੈਣ ਤੋਂ ਬਾਅਦ ਪਰਿਵਾਰ ਤਰੱਕੀ ਦੇ ਸਿਖਰ ਵੱਲ ਜਾਣ ਲੱਗਾ ਤਾਂ ਸਾਰੇ ਇਸ ਲੜਕੀ ਨੂੰ ਭਾਗ ਪਰੀ ਜਾਂ ਭਾਗਾਂ ਵਾਲੀ ਜਾਂ ਭਾਗ ਕਹਿ ਕੇ ਸੱਦਣ ਲੱਗ ਪਏ। ਇੱਥੇ ਇੱਕ ਹੋਰ ਗੁਰਦੁਆਰਾ ਸਾਹਿਬ ਹਨ, ਗੁਰਦੁਆਰਾ ਆਨੰਦ ਕਾਰਜ ਸਥਾਨ ਬੀਬੀ ਵੀਰੋ ਜੀ। ਬੀਬੀ ਵੀਰੋ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰੀ ਸਨ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬੀਬੀ ਵੀਰੋ ਜੀ ਦਾ ਵਿਆਹ 24 ਮਈ 1629 ਈਸਵੀ ਨੂੰ ਪਿੰਡ ਮੱਲਾਂ ਦੇ ਨਿਵਾਸੀ ਭਾਈ ਧਰਮੇ ਦੇ ਸੁਪੁੱਤਰ ਭਾਈ ਸਾਧੂ ਜੀ ਨਾਲ ਹੋਇਆ ਸੀ। ਇਤਿਹਾਸ ਮੁਤਾਬਕ ਇਹ ਪਹਿਲਾ ਵਿਆਹ ਸੀਗਾ ਜੋ ਆਨੰਦ ਕਾਰਜ ਪੜ੍ਹ ਕੇ ਸੰਪੂਰਨ ਕੀਤਾ ਗਿਆ। ਕਿਹਾ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸ਼ੁਭ ਮੌਕੇ ਤੇ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਨੇ ਇਸ ਸਥਾਨ ਨੂੰ ਇਹ ਵਰਦਾਨ ਬਖਸ਼ਿਆ ਕਿ ਜੋ ਵੀ ਪ੍ਰੇਮੀ ਅਤੇ ਸ਼ੁੱਧ ਹਿਰਦੇ ਨਾਲ ਇੱਥੇ ਅਰਦਾਸ ਕਰੇਗਾ, ਉਸ ਦੇ ਵਿਆਹ ਵਿੱਚ ਆ ਰਹੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ ਅਤੇ ਵਿਆਹ ਆਸਾਨੀ ਨਾਲ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਮਾਤਾ ਭਾਗ ਕੌਰ ਜੀ ਦੇ ਜੀਵਨ ਕਾਲ ਬਾਰੇ। ਬਚਪਨ ਵਿੱਚ ਬਾਣੀ ਤੇ ਕੀਰਤਨ ਸੁਣਨ ਵੱਲ ਵਧੇਰੇ ਰੁਚੀ ਰੱਖਣ ਵਾਲੀ ਮਾਈ ਭਾਗੋ ਜਦ 6.25 ਫੁੱਟ ਕੱਦ ਵਾਲੀ ਜਵਾਨ ਲੜਕੀ ਹੋਈ ਤਾਂ ਉਸਨੇ ਸ਼ਸਤਰ ਵਿੱਦਿਆ, ਬਰਛਾ ਚਲਾਉਣਾ, ਨੇਜੇਬਾਜ਼ੀ ਅਤੇ ਘੋੜ ਸਵਾਰੀ ਆਦਿ ਵਿੱਚ ਨਿਪੁੰਨਤਾ ਹਾਸਲ ਕਰ ਲਈ। ਅਨੰਦਪੁਰ ਸਾਹਿਬ ਵਿਖੇ ਮੁਗਲਾਂ ਨਾਲ ਹੋਈ ਲੜਾਈ ਸਮੇਂ ਜਦ ਕੁਝ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਦਾਵਾ ਦੇ ਕੇ ਵਾਪਸ ਮਾਝੇ ਵਿੱਚ ਪਹੁੰਚੇ ਤਾਂ ਮਾਤਾ ਭਾਗੋ ਅਤੇ ਹੋਰ ਇਸਤਰੀਆਂ ਨੇ ਉਹਨਾਂ ਸਿੰਘਾਂ ਨੂੰ ਫਟਕਾਰਾਂ ਪਾਈਆਂ ਕਿ ਤੁਸੀਂ ਸੰਕਟ ਦੇ ਸਮੇਂ ਗੁਰੂ ਜੀ ਦਾ ਸਾਥ ਛੱਡ ਆਏ ਹੋ। ਇਲਾਕੇ ਦਾ ਇਕੱਠ ਕਰਕੇ ਮਾਤਾ ਭਾਗੋ ਜੀ ਨੇ ਜੋਸ਼ ਭਰਪੂਰ ਆਵਾਜ਼ ਵਿੱਚ ਸਿੰਘਾਂ ਨੂੰ ਝੰਜੋੜਿਆ ਤੇ ਕਿਹਾ ਕਿ ਤੁਸੀਂ ਹੁਣ ਚੂੜੀਆਂ ਪਹਿਨ ਕੇ ਘਰ ਵਿੱਚ ਬੈਠੋ ਅਤੇ ਅਸੀਂ ਗੁਰੂ ਜੀ ਦਾ ਸਾਥ ਦੇਣ ਵਾਸਤੇ ਜੰਗ ਲੜਨ ਜਾਂਦੀਆਂ ਹਾਂ। ਮਾਈ ਭਾਗੋ ਜੀ ਨੇ ਬਹੁਤ ਬਹਾਦਰੀ ਨਾਲ ਜੰਗ ਵਿੱਚ ਹਿੱਸਾ ਲਿਆ ਅਤੇ ਮੁਗਲ ਸੈਨਿਕਾਂ ਦਾ ਮੁਕਾਬਲਾ ਕੀਤਾ। ਇਸ ਲੜਾਈ ਵਿੱਚ 40 ਸਿੰਘ ਬਹੁਤ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਇਹ ਸਿੱਖ ਇਤਿਹਾਸ ਵਿੱਚ 40 ਮੁਕਤੇ ਵਜੋਂ ਜਾਣੇ ਜਾਂਦੇ ਹਨ। ਜੰਗ ਤੋਂ ਬਾਅਦ ਮਾਈ ਭਾਗੋ ਜੀ ਗੁਰੂ ਜੀ ਦੇ ਨਿੱਜੀ ਅੰਗ ਰੱਖਿਅਕਾਂ ਵਿੱਚ ਸ਼ਾਮਲ ਹੋ ਗਏ ਅਤੇ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਨੇ ਕਰਨਾਟਕ ਦੇ ਨੇੜੇ ਜਨਵਾੜਾ ਵਿਖੇ ਆਪਣਾ ਜੀਵਨ ਬਤੀਤ ਕੀਤਾ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।